ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਜੀ ਕਿ ਸਾਡੇ ਬਹੁਤ ਹੀ ਪਰਮ ਮਿੱਤਰ ਸਰਦਾਰ ਮਲਕੀਤ ਸਿੰਘ ਜੀ ਔਰ ਉਹਨਾਂ ਦੀ ਧਰਮ ਪਤਨੀ ਮੈਡਮ ਕਿਰਨ ਜੀ, ਕਿਰਨਪਾਲ ਕੌਰ ਜੀ, ਜੋ ਕਿ ਸਾਡੇ ਇਸੇ ਨਗਰ ਦੀਦਾਰਗੜ੍ਹ ਦੇ ਜੰਮਪਲ ਨੇ।
ਕਿਰਨਪਾਲ।
ਇਸੇ ਪ੍ਰਾਇਮਰੀ ਸਕੂਲ ਦੇ ਵਿੱਚ, ਮਿਡਲ ਸਕੂਲ ਦੇ ਵਿੱਚ ਉਹਨਾਂ ਨੇ ਤਾਲੀਮ ਹਾਸਲ ਕੀਤੀ ਤੇ ਪਹਿਲੀ ਵਾਰ ਵੇਖਣ ਦੇ ਵਿੱਚ ਆਇਆ ਵੀ ਲੋਕ ਪਿੰਡ ਨੂੰ ਛੱਡ ਕੇ ਸ਼ਹਿਰਾਂ 'ਚ ਵਗ ਜਾਂਦੇ ਨੇ ਤੇ ਬਾਅਦ ਦੇ ਵਿੱਚ ਕੋਈ ਪਿੰਡ ਦੀ ਜਾਂ ਨਗਰ ਦੀ ਸਾਰ ਲੈਣ ਬਹੁਤ ਘੱਟ ਲੋਕ ਨੇ ਜਿਹੜੇ ਆਉਂਦੇ ਨੇ। ਵੈਸੇ ਸਾਨੂੰ ਹੈਲੋ ਹਾਈ ਹੁੰਦੀ ਰਹਿੰਦੀ, ਬਾਏ ਫੋਨ ਜਾਂ ਬਾਹਰ ਮਿਲਦੇ ਰਹਿੰਦੇ ਸੀ, ਪਰ ਅੱਜ ਅੱਜ ਇਹਨਾਂ ਨੇ ਇੱਕ ਜੋ ਮਿਸ਼ਨ ਇੱਕ ਚੰਗੇ ਪੰਜਾਬ ਦੇ ਲਈ, ਪੰਜਾਬ ਦੀ ਹਰਿਆਲੀ ਦੇ ਲਈ ਔਰ ਪੰਛੀਆਂ ਦੇ ਲਈ ਇੱਕ ਬੜਾ ਵੱਡਾ ਜਿਹੜਾ ਉਪਰਾਲਾ ਗਾ ਉਹ ਕੀਤਾ ਗਾ ਕਿ ਸਾਡੇ ਸਕੂਲ ਦੇ ਲਈ, ਨਗਰ ਦੇ ਲਈ ਬੂਟੇ ਔਰ ਰੈਣ ਬਸੇਰੇ ਲੈ ਕੇ ਆਏ ਨੇ। ਇਹ ਕਹਿੰਦੇ ਮੇਰਾ ਮਿਸ਼ਨ ਹੈ ਵੀ ਘੱਟੋ ਘੱਟ ਗਿਆਰਾਂ ਸੌ ਜਾਂ ਇਸ ਤੋਂ ਬਾਅਦ ਜਿੰਨੇ ਵੀ ਬੂਟੇ ਲੱਗ ਜਾਣਗੇ ਪਿੰਡਾਂ ਦੇ ਵਿੱਚ, ਮਤਲਬ ਗਿਆਰਾਂ ਸੌ, ਬੇਸ਼ੱਕ ਕੋਈ ਇੱਕ ਪਿੰਡ ਚ ਲਵਾ ਲਓ, ਜਿਨ੍ਹਾਂ ਦੇ ਵਿੱਚ ਵੀ ਜੇਕਰ ਕੋਈ ਵੀਰ ਹੋਰ ਵੀ ਬੂਟੇ ਲਗਵਾਉਣ ਵਾਲੀ ਜਗ੍ਹਾ ਹੋਵੇ ਤੇ ਉਹ ਉਹਨੂੰ ਪਾਲ ਸਕਦਾ ਹੋਵੇ, ਇਹਨਾਂ ਵੱਲੋਂ ਫ੍ਰੀ ਆਪਣੀ ਗੱਡੀ ਲੈ ਕੇ ਆਏ ਨੇ ਨਾਲ ਔਰ ਇਸ ਦੇ ਵਿੱਚ ਆਪਣਾ ਸਾਰਾ ਜਿਹੜਾ ਸਮਾਨ ਆ ਉਹ ਲੈ ਕੇ ਆਏ ਨੇ, ਲਾਉਣ ਵਾਲੇ ਮੁੰਡੇ ਰਾ- ਨਾਲ ਲੈ ਕੇ ਆਏ ਨੇ ਔਰ ਰੈਣ ਬਸੇਰੇ ਸਾਰੇ ਇਹ ਆਪ ਘਰੇ ਮਿਸਤਰੀ ਲਾ ਕੇ ਤਿਆਰ ਕਰਵਾ ਰਹੇ ਨੇ।
ਪਿੰਡਾਂ 'ਚ ਗਿਆਰਾਂ ਸੌ।
ਔਰ ਜੋ ਇਨਸਾਨ ਚੰਗੇ ਸੰਸਥਾਵਾਂ ਦੇ ਲਈ ਜਾਂ ਚੰਗੇ ਸਮਾਜ ਦੀ ਸਿਰਜਣਾ ਲਈ ਕੰਮ ਕਰਦਾ ਗਾ, ਤਾਂ ਤੁਸੀਂ ਵੇਖਿਓ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਰਹਿੰਦੀ ਹੈ। ਤੇ ਇਹਨਾਂ ਦੇ ਵੀ ਜੋ ਇਹ ਦੋ ਬੱਚੇ ਨੇ ਉਹ ਬਹੁਤ ਵਧੀਆ ਸੈਟਲ ਨੇਗੇ, ਬੜੇ ਅੱਛੇ ਕੋਰਸ ਕਰ ਰਹੇ ਨੇ। ਤੇ ਅਸੀਂ ਸਾਰੇ ਸਮੂਹ ਸਟਾਫ ਸਰਕਾਰੀ ਪ੍ਰਾਇਮਰੀ ਸਕੂਲ ਦੀਦਾਰਗੜ੍ਹ, ਸਰਕਾਰੀ ਮਿਡਲ ਸਕੂਲ ਦੀਦਾਰਗੜ੍ਹ ਔਰ ਨਗਰ ਹੇੜੀ ਕੇ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਹਨਾਂ ਦੇ ਪਰਿਵਾਰ ਨੂੰ ਔਰ ਇਹਨਾਂ ਨੂੰ ਤੰਦਰੁਸਤੀ ਬਖਸ਼ਣ ਔਰ ਇਹ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਸਮਾਜ ਦੀ ਹੋਰ ਸਿਰਜਣਾ ਕਰਨ, ਹੋਰ ਚਮਾ- ਸਮਾਜ ਦੇ ਚੰਗੇ ਕੰਮਾਂ ਦੇ ਵਿੱਚ ਆਪਣਾ ਜਿਹੜਾ ਬਣਦਾ ਯੋਗਦਾਨ ਆ ਉਹ ਪਾ ਸਕਣ। ਸੋ ਇੱਕ ਵਾਰ ਮੈਂ ਕੈਮਰਾਮੈਨ ਨੂੰ ਬੇਨਤੀ ਕਰੂੰਗਾ ਕਿ ਆਹ ਦਿਖਾ ਦਿਓ ਜੀ, ਬਹੁਤ ਵਧੀਆ ਜਿਹੜੇ ਰੈਣ ਬਸੇਰੇ ਨੇ ਇਹਨਾਂ ਨੇ ਆਪ ਤਿਆਰ ਕਰਵਾਏ ਨੇ, ਬੂਟੇ ਲੈ ਕੇ ਆਏ ਨੇ। ਸੋ ਇੱਕ ਵਾਰ ਬਹੁਤ ਬਹੁਤ ਧੰਨਵਾਦ ਵੀਰ ਦਾ ਜੀ, ਬੜੀ ਮਿਹਰਬਾਨੀ। ਇੰਨੀ ਗਰਮੀ ਦੇ ਵਿੱਚ ਨਹੀਂ ਏਸੀ ਚੋਂ ਲੋਕ ਬਾਹਰ ਨਹੀਂ ਨਿਕਲਦੇ, ਪਰ ਫਿਰ ਵੀ ਇਹ ਸਾਡੇ ਦਰਮਿਆਨ ਪਹੁੰਚੇ ਨੇ। ਬਹੁਤ ਬਹੁਤ thank you ਜੀ।